ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਮੰਡੀ ਸੂਰੇਵਾਲਾ ਤੋਂ। ਦੋ ਪੱਠਾਂ ਦਾ ਸੌਦਾ ਹੋਣ ਲੱਗਿਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਦੇਖਦੇ ਹਾਂ ਸੌਦਾ ਬਣਦਾ ਕਿ ਨਹੀਂ ਬਣਦਾ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਆ ਕਰੋ।
ਓਏ ਪਾਲਾ ਓਏ, ਮਾਰੀ ਜਾਂਦਾ ਚੀਜ਼ ਬੜਾ
ਤੇ ਦੇਖੋ ਦੋਸਤੋ ਸੌਦਾ ਮੰਡੀ ਸੂਰੇਵਾਲਾ ਤੋਂ।
ਓਏ ਆ ਭੰਮੇ ਆ ਨਵੇੜਤੀਆਂ ਯਾਰ।
ਰੱਖ ਲੈ।
ਹੋਰ ਕੀ ਆ, ਆ ਸਾਢੇ ਪੰਦਰਾਂ ਹੀ ਕਰਤੀ ਜੋੜੀ।
ਬਸ ਠੀਕ ਆ ਬਾਈ, ਇਹ ਤੋਂ
ਓਏ ਕੀ ਕਹਿੰਦਾ, ਕਹਿ ਕੇ ਨਾ ਤੋੜ ਦੇ ਸਾਨੂੰ।
ਮੈਂ ਤੈਨੂੰ ਦੱਸਤਾ ਸਾਢੇ ਅਠਾਰਾਂ ਕਹਦਾ।
ਓਏ ਜਾ ਯਾਰ ਬਾਈ ਯਾਰ।
ਬਾਈ ਨੇ ਮੰਗਿਆ ਕੀ ਸੀ? ਬਾਈ ਦਾ ਤੈਨੂੰ ਬਾਈ ਹਜ਼ਾਰ ਮੰਗਿਆ ਸੀ ਯਾਰ।
ਓ ਯਾਰ ਇਹ ਅਠਾਰਾਂ ਦੀਆਂ ਕਹਿੰਦਾ ਭੰਮੇ, ਮੈਂ ਪੰਦਰਾਂ ਨੂੰ ਸਾਢੇ ਪੰਦਰਾਂ ਦੀਆਂ ਕਰਤੀਆਂ, ਚੌਦਾਂ ਲਾਇਆ ਸੀ ਪਹਿਲਾਂ। ਪੂਰਾ ਹੀ ਹੋ ਗਿਆ ਯਾਰ, ਜਾ ਫੜ ਜਾ ਹੋ ਗਿਆ ਯਾਰ।
ਚੱਕ ਬਈ, ਸਹੀ ਆ ਫਿਰ।
ਜਾ ਖੋਲੋ। ਓਏ ਖੋਲ ਨਾ ਨਵਾਂ ਮਾਰੀ ਜਾਂਦਾ।
ਸਹੀ ਆ ਹੁਣ ਤਾਂ ਯਾਰ।
ਜਾ ਖੋਲ ਯਾਰ ਤਾਇਆ, ਖੋਲ।
ਉਹ ਨਹੀਂ ਯਾਰ।
ਓ ਤੈਨੂੰ ਖਾਨ ਤਾਂ ਨਹੀਂ ਲੱਗੇ ਤੇਰੀਆਂ ਬੱਕਰੀਆਂ ਨੂੰ, ਹੋ ਜਾ ਪਰੇ।
ਨਹੀਂ ਯਾਰ, ਨਹੀਂ ਬਈ ਨਹੀਂ।
ਜਾ ਹੋ ਗਈਆਂ ਯਾਰ।
ਨਹੀਂ ਹੋਈਆਂ।
ਆ ਰੱਖ ਲੈ ਹੁਣ ਕਿਉਂ?
ਨਹੀਂ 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 ਯਾਰ।
ਜੋ ਭਰਾਵਾ, ਕਿਸੇ ਦੀ ਕਦਰ ਕਰੋ ਨਾ ਬਾਈ ਵਾਲਾ ਤੇ ਤੇਰਾਂ ਦਾ ਲੱਗਿਆ ਪੱਕੇ ਰੁਪਏ
ਉਹ ਨਹੀਂ ਭਰਾਵਾ, ਚੀਜ਼ ਵੀ ਚੰਗੀ ਆ, ਚੀਜ਼ ਤਾਂ ਨਹੀਂ ਮਾੜੀ।
ਲੈਣੀਆਂ ਬਾਈ ਉਹਨੇ ਤਾਂ ਆਪਣਾ ਸੌਦਾ
ਲਾ ਕੇ।
ਨਹੀਂ, ਉਹਦਾ ਠੀਕ ਆ ਬਾਈ ਯਾਰ, ਜੇ ਤਾਂ
ਕਰਾਉਣੀ ਆ, ਬਾਕੀ ਆ ਐ ਵਜਣੀ ਨਾ।
ਨਹੀਂ ਨਹੀਂ, ਉਹ ਛੋਟੀ ਦਾ ਪੱਠ ਤਾਂ ਚੰਗੀ ਆ।
ਮੇਰਾ ਭਰਾ, ਮੈਂ ਤੇਰਾ ਮਾੜਾ ਨਹੀਂ ਕਰਦਾ, ਪੱਕਾ ਕਰਿਆ ਸੀ ਮੈਂ ਗਲਤ ਆ ਪੱਕਾ ਪਾਲਾ ਖੁਸ਼ ਹੋ
ਨਹੀਂ ਮਾੜਾ ਤਾਂ ਤੂੰ ਨਹੀਂ ਕਰਦਾ, ਮੈਨੂੰ ਪਤਾ। ਨਹੀਂ ਨਹੀਂ।
ਆਇਆ ਵੇਖੀ ਆ ਸੱਦੀ ਮਹਿੰਦਰ ਕਿੱਧਰ ਗਿਆ?
ਉਹ ਵੀ ਬੰਦੇ ਨਵੇਂ ਯਾਰ, ਫੇਰ ਵੀ ਆਉਂਦੇ ਰਹਿਣ ਯਾਰ।
ਕਿੱਧਰ ਆ ਗੋਰੇ ਨੂੰ ਬਾਈ ਨੂੰ ਆ ਲਾ ਯਾਰ, ਇਹਦੋਂ ਵੱਧ ਨਾ ਅਸੀਂ ਪੰਜ ਰੁਪਏ ਦੇਣੇ ਆ ਤੇ ਮੈਂ ਇੰਨੀ ਪੰਚਾਇਤ ਚ ਕਹਿੰਦਾ ਵੀਡੀਓ ਚੱਲੀ ਜਾਂਦੀ ਆ।
ਉਹ ਨਹੀਂ, ਫਿਰ ਆਪਾਂ ਉਹ ਜੀ ਗੱਲ ਹੀ ਨਹੀਂ ਕੀਤੀ।
ਸਾਢੇ ਸੋਲਾਂ ਦੀਆਂ ਹੋ ਗਿਆ ਯਾਰ, ਫੜ ਜਾ ਹੋ ਗਈ।
ਜਾ ਚੱਲ ਬਈ, ਲੈ ਬਈ, ਪਾਤਾ ਵੀ ਜੱਗੀ ਨੇ ਪਟਾਕਾ।
ਆ ਵਿਖਾ ਦੇ ਜੀ।
ਹਾਂ, ਚੱਲ ਪਰੇ ਲੈ ਚੱਲ।
ਦੋਵੇਂ ਪੱਠਾਂ ਬਾਬਾ ਸਾਢੇ ਸੋਲਾਂ ਦੀਆਂ। ਭਾਈ ਇੱਕ ਮਿੰਟ, ਵੀਡੀਓ ਚ ਆਈ। ਆ ਜਾ ਮਿੰਦਰ, ਆ ਜਾ। ਆ ਬਾਈ ਨੂੰ ਦਵਾਈਆਂ ਜੀ।
ਆਹ ਦੋਸਤੋ, ਜੋੜੀ ਪੱਠਾਂ ਦੀ ਇਹਨਾਂ ਸੌਦਾ ਆਇਆ ਸਾਢੇ ਸੋਲਾਂ ਹਜ਼ਾਰ ਰੁਪਏ। ਜੱਗੀ ਨੇ ਕਰਾਇਆ ਸੌਦਾ।
ਸਾਢੇ ਸੋਲਾਂ ਦੀ।
ਸਾਢੇ ਸੋਲਾਂ ਹਜ਼ਾਰ ਰੁਪਏ ਸੌਦਾ ਆ ਗਿਆ।
ਨਹੀਂ, ਉਹ ਕਹਿੰਦਾ ਅਠਾਰਾਂ ਦੀ ਠੀਕ ਹੀ ਕੱਟ ਗਿਆ ਸੀ। ਹੋ ਗਿਆ ਪੱਠਾਂ ਚੰਗੀਆਂ, ਪਾਠਾਂ ਵੀ ਚੰਗੀਆਂ ਚੰਗੀਆਂ ਪੱਠਾਂ।
ਉਹ ਪੈਸੇ ਜੱਗੀ,
ਆ ਲਿਓ ਰੁਪਈਏ ਬਾਈ ਵੀਡੀਓ ਚ
ਪੈਸੇ ਦੇ ਆ ਪੈਸੇ ਬਈ ਓਏ।
ਲਿਖਾ ਮੈਂ ਪੰਜ ਸੌ ਹੈਗਾ। ਨਹੀਂ ਉਹ ਗੱਲ ਸਹੀ ਹੈ। ਆਪ ਬਾਕੀ ਪਤਾ ਬਾਈ ਯਾਰ, ਆਪਾਂ ਸੌਦੇ ਜਾਇਜ਼ ਕਰਾਉਂਦੇ ਆ, ਗਲਤ ਸੌਦਾ ਨਹੀਂ ਕਰਾਉਂਦਾ ਅਗਲੇ ਨੂੰ ਬਾਅਦ ਵਿੱਚ।
ਦੋਸਤੋ, ਸੌਦਾ ਹੋ ਗਿਆ ਸਾਢੇ ਸੋਲਾਂ ਦਾ ਦੋ ਪੱਠਾਂ ਦਾ ਤੇ ਪੈਸੇ ਗਿਣਾਉਣ ਲੱਗੇ ਆ ਬਾਈ।
ਲੋੜ ਹੀ ਆ ਫਿਰ।
ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ ਜੀ।